ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਲੈ ਕੇ ਆਏ ਹਾਂ ਜੀ ਤਿੰਨ ਵਹਿੜਾਂ ਤੁਹਾਡੇ ਲਈ। ਸੋ ਇਹਨਾਂ ਦੀ ਜਿਹੜੀ ਮਿਲਕ ਕਪੈਸਿਟੀ ਕੀ ਹੈਗੀ ਆ, ਕਿੰਨਾ ਟਾਈਮ ਦੀਆਂ ਸੂਈਆਂ ਹੈਗੀਆਂ ਨੇ, ਮਗਰ ਬੱਚੇ ਕੀ ਹਨ, ਦੋਸਤੋ ਪੂਰੀ ਜਾਣਕਾਰੀ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਾਂਗੇ ਵੀ ਕੀ ਇਹਨਾਂ ਦੀ ਜਿਹੜੀ ਡਿਟੇਲ ਹੈਗੀ ਆ। ਉਸ ਤੋਂ ਪਹਿਲਾਂ ਜਿਹੜਾ ਦੋਸਤੋ ਏਰੀਆ ਹੈਗਾ ਉਹ ਵੀ ਪੁੱਛ ਲੈਂਦੇ ਆ ਵੀਰ ਹੋਣਾ ਤੋਂ, ਚੱਲਦੇ ਆ ਵੀਰ ਹੋਣਾ ਦੇ ਕੋਲ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੀਏ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਛੀਆਂਪਾੜੀ, ਇਹ ਬਸਤੀ ਲਾਭ ਸਿੰਘ ਵਾਲੀ ਲੱਗਦੀ ਹੈ ਜੀ।
ਹਾਂਜੀ, ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਤੇ ਵੀਰ ਜੀ ਜਿਹੜੀ ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੀ ਆ ਗਿਆ।
ਹਾਂਜੀ।
ਠੀਕ ਆ। ਸੋ ਗੁਰਵਿੰਦਰ ਵੀਰ ਜੀ, ਤਕਰੀਬਨ ਇਹ ਅੰਮ੍ਰਿਤਸਰ ਰੋਡ ਪੈ ਗਿਆ ਨਾ ਜੀ?
ਹਾਂਜੀ ਹਾਂਜੀ, ਅੰਮ੍ਰਿਤਸਰ ਰੋਡ 'ਤੇ।
ਠੀਕ ਹੈ, ਮਖੂ ਤੋਂ ਤਕਰੀਬਨ ਜੀਰੇ ਜਾਂਦੇ ਸਮੇਂ ਪਿੰਡ ਛੀਆਂਪਾੜੀ ਆਉਂਦਾ ਜੀ।
ਹਾਂਜੀ, ਵਿੱਚ ਆਉਂਦਾ।
ਠੀਕ ਆ। ਤੇ ਇੱਕ ਗੁਰਵਿੰਦਰ ਵੀਰ ਜਿਹੜੇ ਕੰਟੈਕਟ ਨੰਬਰ ਨੇ ਉਹ ਆਪਣੇ ਵੀਰ ਹੁਣਾਂ ਨੂੰ ਬੋਲ ਕੇ ਜ਼ਰੂਰ ਦੱਸ ਦਿਓ ਜੀ।
ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਬਵੰਜਾ, ਪਚਾਨਵੇਂ ਨੌ ਅਠਾਈ ਚੌਵੀ ਜ਼ੀਰੋ ਬੱਤੀ।
ਹਾਂਜੀ, ਠੀਕ ਆ ਜੀ। ਠੀਕ ਆ ਵੀਰ ਜੀ।
ਹਾਂਜੀ।
ਸੋ ਗੁਰਵਿੰਦਰ ਵੀਰ ਜੀ, ਤਕਰੀਬਨ ਆਪਣਾ ਕੰਮ ਜਿਹੜਾ ਵਪਾਰ ਲਾਈਨ ਦਾ ਹੀ ਹੈ ਨਾ?
ਹਾਂਜੀ, ਵਪਾਰ ਦਾ ਹੀ।
ਸੋ ਕਿਸਾਨ ਵੀਰੋ, ਵਪਾਰ ਲਾਈਨ ਦਾ ਵੀਰ ਹੋਣਾ ਦਾ ਕੰਮ ਆ, ਕਾਫੀ ਲੰਬੇ ਸਮੇਂ ਤੋਂ ਜਿਹੜਾ ਵਪਾਰ ਦਾ ਕੰਮ ਚੱਲਦਾ ਆ ਰਿਹਾ ਹੈ। ਸੋ ਵੀਰ ਹੋਣੀ ਮੱਝਾਂ ਗਾਵਾਂ ਤੇ ਹੋਰ ਕਾਫੀ ਚੰਗੀਆਂ ਮੱਝਾਂ ਗਾਵਾਂ ਆਉਂਦੀਆਂ ਰਹਿੰਦੀਆਂ ਵੀਰ ਹੋਣਾ ਦੇ ਕੋਲ, ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਵੀਰ ਹੋਣਾ ਦੇ ਨਾਲ ਆਪਣਾ ਰਾਬਤਾ ਜਿਹੜਾ ਜ਼ਰੂਰ ਬਣਾਈ ਰੱਖਿਓ, ਕਿਉਂਕਿ ਜਿਹੜੀਆਂ ਮੱਝਾਂ ਗਾਵਾਂ ਹਰ ਰੋਜ਼ ਨਵੀਆਂ ਚੰਗੀਆਂ ਆਉਂਦੀਆਂ ਰਹਿੰਦੀਆਂ ਨੇ। ਸੋ ਆਪਾਂ ਚੱਲਦੇ ਹਾਂ ਜੀ, ਪਹਿਲੀ ਇਸ ਵਹਿੜ ਬਾਰੇ ਗੱਲ ਕਰ ਲੈਂਦੇ ਹਾਂ। ਵੀਰ ਜੀ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਪਹਿਲੇ ਸੂਏ ਸੂਣਾ ਹੈ ਜੀ ਇਹਨੇ।
ਠੀਕ ਆ ਜੀ।
ਚੌਗੀ ਆ ਮੂੰਹੋਂ।
ਠੀਕ ਆ, ਮੂੰਹੋਂ ਚੌਗੀ ਆ ਜੀ।
ਹਾਂ ਹਾਂਜੀ, ਮੂੰਹੋਂ ਚੌਗੀ ਆ ਜੀ।
ਠੀਕ ਆ। ਤੇ ਕਿੰਨੇ ਦਿਨ ਦੀ ਵੀਰ ਜੀ ਕੱਚੀ ਆ?
ਇਹ ਹਫਤਾ ਇਹ ਲੈਂਦੀ ਆ ਵੀਰ।
ਹਜੇ ਹਫ਼ਤਾ ਕੁ ਲੈ ਜਾਏਗੀ ਦਿਨ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਹਫ਼ਤਾ ਲੈ ਜਾਏਗੀ। ਤੇ ਵੀਰ ਜੀ ਬਰੀਡ ਵਾਈਜ਼ ਵੇਖੀਏ ਤੇ ਵੀ ਕਿੰਦੇ 'ਚ ਪੈ ਜਾਂਦੀ ਤਕਰੀਬਨ ਤਕਰੀਬਨ ਇਹ ਕੁਛ ਮਿਕਸ ਵਿੱਚ ਆ ਜਾਂਦੀ ਹੈ ਕਿੱਦਾਂ ਜੀ?
ਹਾਂਜੀ, ਜਰਸੀ ਮਿਕਸ ਜੀ ਆ ਜੀ।
ਜਰਸੀ ਮਿਕਸ ਆ ਜਾਂਦੀ ਹੈ ਜੀ।
ਹਾਂ, ਪਰ ਬਹੁਤ ਚੰਗੀ ਵੱਛੀ ਆ ਜੀ।
ਠੀਕ ਆ ਜੀ। ਠੀਕ ਆ। ਤਕਰੀਬਨ ਵੀਰ ਜੀ ਦੂਜਾ ਸੂਆ ਕਿ ਪਹਿਲਣ? ਪਹਿਲਣ ਪਹਿਲਣ ਸੂਣ ਜਾ ਰਹੀ ਆ, ਮੂੰਹੋਂ ਚੌਗੀ ਹੈਗੀ ਆ।
ਪਹਿਲਣ ਆ ਜੀ, ਪਹਿਲਣ ਆ ਇਹ। ਹਾਂਜੀ। ਹਾਂਜੀ, ਚੌਗੀ ਆ ਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਵੀਰ ਜੀ ਕਰ ਦੂਗੀ ਇਸ ਟਾਈਮ ਪਹਿਲੇ ਸੂਏ ਦੇ ਵਿੱਚ?
ਦੁੱਧ ਸਾਡੇ ਹਿਸਾਬ ਨਾਲ ਤਾਂ ਦਊਗੀ ਸਤਾਰਾਂ ਕੁ ਲੀਟਰ ਦਊਗੀ।
ਅੱਛਾ ਜੀ, ਸਤਾਰਾਂ ਲੀਟਰ ਦੀ ਮਿਲਕ ਕਪੈਸਿਟੀ ਰਵੇਗੀ ਯਾਰ ਕੀ।
ਹਾਂਜੀ। ਹਾਂਜੀ ਹਾਂ।
ਠੀਕ ਹੈ ਕਿਸਾਨ ਵੀਰੋ, ਬਾਕੀ ਜਿਹੜਾ ਥਣ ਲੱਗਾ ਕਾਫੀ ਜ਼ਿਆਦਾ ਸੋਹਣਾ ਥਣ ਲੱਗਾ ਹੈਗਾ। ਪਹਿਲਣ ਜਿਹੜੀ ਇਹ ਵੈੜ ਸੂਣ ਜਾ ਰਹੀ ਆ, ਤਕਰੀਬਨ ਹਫਤੇ ਦੀ ਹਜੇ ਜਿਹੜੀ ਮਤਲਬ ਕਿ ਸਮਾਂ ਹਫਤਾ ਲੈ ਜਾਏਗੀ। ਬਾਕੀ ਵੀਰ ਜੀ ਜਿਹੜਾ ਇਸਦਾ ਮੁੱਲ ਪ੍ਰਾਈਜ਼ ਵੀਰ ਜੀ ਕੀ ਕਰ ਰਹੇ ਹੋ?
ਇਹਦਾ ਅੜਤਾਲੀ ਹਜ਼ਾਰ ਰੁਪਈਆ ਮੰਗਦੇ ਆ ਜੀ ਵੀਰ।
ਅੜਤਾਲੀ ਹਜ਼ਾਰ ਆ ਜੀ।
ਹਾਂਜੀ।
ਠੀਕ ਆ। ਬਾਕੀ ਮੌਕੇ ਤੇ ਕੋਈ ਆਇਆ ਗਿਆ ਸੱਜਣ ਮਾਨਤਾਨ ਜ਼ਰੂਰ ਹੋਵੇਗਾ।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ। ਸੋ ਕਿਸਾਨ ਵੀਰੋ, ਅੜਤਾਲੀ ਹਜ਼ਾਰ ਰੁਪਈਆ ਇਸ ਜਿਹੜੀ ਪਹਿਲੀ ਵੈੜ ਦੀ ਗੱਲ ਕਰਦੇ ਪਏ ਆ ਤੇ ਅੜਤਾਲੀ ਹਜ਼ਾਰ ਰੁਪਈਆ ਇਸ ਦਾ ਜਿਹੜਾ ਮੁੱਲ ਹੈਗਾ। ਬਾਕੀ ਵੀਰ ਹੋਣਾ ਕਿਹਾ ਵੀ ਜਿਹੜਾ ਮਾਨਤਾਨ ਮੌਕੇ ਤੇ ਜਿਹੜੇ ਵੀਰ ਪਹੁੰਚਣਗੇ ਜ਼ਰੂਰ ਕੀਤਾ ਜਾਵੇਗਾ। ਗੁਰਵਿੰਦਰ ਵੀਰ ਜੀ, ਇੱਕ ਵਾਰੀ ਖੋਲ ਕੇ ਇਹਨੂੰ ਮਾੜਾ ਜਿਹਾ ਤੋਰ ਲਈਏ।
ਬਾਕੀ ਜਿਹੜੀਆਂ ਕਿਸਾਨ ਵੀਰੋ ਤੁਸੀਂ ਵੈੜ ਵੇਖ ਸਕਦੇ ਹੋ, ਵੈੜ ਜਿਹੜੀ ਸਾਰੇ ਪਾਸਿਓਂ ਕਾਫੀ ਜ਼ਿਆਦਾ ਸਾਫ਼ ਹੈਗੀ ਆ, ਜਿਹੜੀ ਹਵਾਨੇ ਦੀ ਵੀ ਆ ਵਧੀਆ ਹੈਗੀ ਆ, ਕਿਉਂਕਿ ਜੇ ਕੋਈ ਨੁਕਸ ਜਾਂ ਕੋਈ ਗੱਲਬਾਤ ਹੋਵੇ ਤਾਂ ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਉਸ 'ਤੇ ਜਿਹੜੀ ਵਿਸ਼ੇਸ਼ ਨੋਟ ਵੀ ਤੁਹਾਨੂੰ ਜ਼ਰੂਰ ਕਰਾਵਾਂਗੇ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਆ। ਬਾਕੀ ਹਜੇ ਦਿਨ ਜਿਹੜੇ ਆ ਇੱਕ ਹਫ਼ਤਾ ਵੀਰ ਹੋਣਾ ਦੱਸਿਆ ਵੀ ਇੱਕ ਹਫ਼ਤਾ ਤਕਰੀਬਨ ਹਜੇ ਇਸਨੇ ਆਰਾਮ ਨਾਲ ਲੈ ਜਾਣਾ ਹੈਗਾ ਤਕਰੀਬਨ। ਹੋਰ ਅਜੇ ਹਵਾਨੇ ਦੀ ਜਿਹੜੀ ਆ ਢਿੱਲ ਹੈਗੀ ਆ, ਤਿਆਰੀ ਕਰ ਜੂਗੀ ਹਜੇ। ਠੀਕ ਆ। ਬਾਕੀ ਵੀਰ ਜੀ ਜਿਹੜੀਆਂ ਤੁਸੀਂ ਅਕਸਰ ਕੋਈ ਚਿੱਪ ਕੇ ਆਏ ਹੋ, ਥਣ ਤੁਹਾਨੂੰ ਦੀ ਬਿਲਕੁਲ ਸਾਫ਼ ਆ ਜੀ।
ਬਹੁਤ ਵਧੀਆ ਇਹ ਥਣ ਚ ਹਜੇ ਗੁੰਦਰੀ ਆਉਂਦੀ ਹੈ।
ਠੀਕ ਆ, ਚਾਰੇ ਥਣ ਬਿਲਕੁਲ ਵਧੀਆ ਹੈਗੇ ਆ ਜੀ, ਪਾਸ ਆ ਜੀ।
ਬਹੁਤ ਹੀ ਵਧੀਆ, ਬਹੁਤ ਬਹੁਤ ਵਧੀਆ। ਹਾਂਜੀ।
ਸੋ ਗੁਰਵਿੰਦਰ ਵੀਰ ਜੀ, ਆਪਾਂ ਜੇ ਦੂਜੀ ਇਸ ਵੈੜ ਦੀ ਗੱਲ ਕਰ ਲਈਏ ਤਾਂ ਇਹ ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜੇ ਸੂਏ ਸੂਈ ਆ ਵੀਰ।
ਠੀਕ ਆ ਜੀ, ਦੂਜਾ ਸੂਆ ਸੂਈ ਆ।
ਹਾਂਜੀ, ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ ਸਤਾਰਾਂ ਲੀਟਰ।
ਠੀਕ ਆ ਜੀ, ਠੀਕ ਆ।
ਹਾਂਜੀ, ਇਹਦੇ ਮਗਰ ਵੱਛੀ ਆ ਜੀ।
ਕਿਸਾਨ ਵੀਰੋ ਦੂਜਾ ਸੂਆ ਸੂਈ ਹੈਗੀ ਆ, ਤਕਰੀਬਨ ਸਤਾਰਾਂ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਹੈਗੀ ਆ। ਦੋ ਡੰਗ ਦੀ ਤੁਸੀਂ ਚਵਾਈ ਆਰਾਮ ਨਾਲ ਇਸ ਥੱਲਿਓਂ ਕਰ ਸਕਦੇ ਹੋ, ਇੱਕ ਡੰਗ ਦੀ, ਦੋ ਡੰਗ ਦੀ ਤੁਸੀਂ ਆਪਣੀ ਜਿਹੜੀ ਚਵਾਈ ਕਰਕੇ ਤਸੱਲੀ ਜ਼ਰੂਰ ਕਰ ਸਕਦੇ ਹੋ। ਬਾਕੀ ਥਣ ਦੋਸਤੋ ਜਿਹੜੇ ਤੁਸੀਂ ਵੇਖ ਸਕਦੇ ਹੋ, ਇਕੱਲਾ ਇਕੱਲਾ ਥਣ, ਵਿੱਥੀ ਵੀ ਚੰਗੀ ਹੈਗੀ ਆ ਬਰਾਬਰ ਦੀ। ਸੋ ਵੀਰ ਜੀ ਜਿਹੜੀ ਮਗਰ ਇਹਦੇ ਕਾਫ ਆ, ਬੱਚਾ ਬੱਚੀ ਆ ਗਈ ਨਾ ਜੀ?
ਹਾਂਜੀ, ਵੱਛੀ ਆ ਜੀ।
ਬੱਚੀ ਆ ਗਈ। ਤੇ ਸੂਈ ਕਿੰਨੇ ਕੁ ਦਿਨ ਦੀ ਵੀਰ ਦੱਸਿਆ ਸੀ?
ਸੂਈ ਇਹਨੂੰ ਵੀਰ ਹੋ ਗਿਆ ਅੱਜ ਬਾਰਾਂ ਦਿਨ।
ਬਾਰਾਂ ਦਿਨ ਦਾ ਸੂਆ, ਬਾਰਾਂ ਕੁ ਦਿਨ ਦੀ ਸੂਈ ਹੈਗੀ ਆ।
ਹਾਂਜੀ, ਵੱਛੀ ਬਹੁਤ ਬਰੀਡ ਵਾਲੀ ਮਗਰ।
ਠੀਕ ਆ, ਠੀਕ ਆ। ਬਾਕੀ ਦੋਸਤੋ ਮਗਰ ਜਿਹੜੀ ਆ ਬੱਚੀ ਆ, ਕਾਫ ਹੈਗਾ, ਉਹ ਬੱਚੀ ਹੈਗੀ ਆ, ਚੰਗੀ ਝੋਲੀ ਆ, ਤੁਸੀਂ ਵੇਖ ਸਕਦੇ ਹੋ, ਚੰਗੇ ਵਧੀਆ ਇੰਪੋਰਟਡ ਸੀਮਨ ਦੀ ਬੱਚੀ ਹੈਗੀ ਆ। ਸੋ ਵੀਰ ਗੁਰਵਿੰਦਰ ਜੀ, ਇਸ ਦਾ ਜਿਹੜਾ ਮੁੱਲ ਆ ਕੀ ਕਰਦੇ ਪਏ ਆ?
ਇਹਦਾ ਪੰਜਾਹ ਹਜ਼ਾਰ ਰੁਪਈਆ ਮੰਗਦੇ ਆ ਜੀ।
ਠੀਕ ਆ, ਪੰਜਾਹ ਹਜ਼ਾਰ ਰੁਪਈਆ ਇਸ ਦਾ ਮੁੱਲ ਹੈਗਾ ਕਿਸਾਨ ਵੀਰੋ। ਬਾਕੀ ਵੀਰ ਜੀ ਗੁਰਵਿੰਦਰ ਜੀ, ਇਸ ਵਿੱਚ ਮਾਨਤਾਨ ਹੋ ਜਾਏਗਾ, ਪੂਰਾ ਹੋ ਜਾਏਗਾ ਖੁੱਲ੍ਹ ਕੇ ਜਿੰਨਾ ਵੀ ਹੋਣਾ ਹੈਗਾ।
ਹਾਂਜੀ, ਹੋ ਜਾਏਗਾ ਜੀ ਮਾਨਤਾ। ਹਾਂ, ਕੋਈ ਨਹੀਂ, ਕਰਾਂਗੇ ਮਾਨਤਾ।
ਠੀਕ ਆ ਜੀ। ਸੋ ਕਿਸਾਨ ਵੀਰੋ ਪੰਜਾਹ ਹਜ਼ਾਰ ਡਿਮਾਂਡ ਹੈਗੀ ਆ। ਬਾਕੀ ਵੀ ਜਿਹੜਾ ਵੀਰ ਕੋਈ ਮੌਕੇ 'ਤੇ ਪਹੁੰਚੇਗਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ ਇਸ ਵੈੜ ਦੇ ਵਿੱਚੋਂ ਵੀ। ਅਤੇ ਬਾਕੀ ਗੁਰਵਿੰਦਰ ਵੀਰ ਜੀ ਨੂੰ ਵੀ ਆਪਾਂ ਮਾੜਾ ਖੋਲ੍ਹ ਲਈਏ। ਬਾਕੀ ਕਿਸਾਨ ਵੀਰੋ ਤੁਸੀਂ ਕੋਈ ਚੀਜ਼ ਖਰੀਦਣੀ ਹੈ ਆਪਦੀ ਮੌਕੇ 'ਤੇ, ਜਿਹੜਾ ਪਸ਼ੂ ਸੂਇਆ ਹੈਗਾ ਮੌਕੇ 'ਤੇ ਉਹਦੀ ਇੱਕ ਡੰਗ ਦੀ, ਦੋ ਡੰਗ ਦੀ ਤੁਸੀਂ ਚਵਾਈ ਖੁਦ ਕਰ ਸਕਦੇ ਹੋ। ਚਵਾਈ ਕਰਕੇ ਤੁਸੀਂ ਪਾਸ ਕਰਕੇ ਮੁੱਲ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ, ਕਿਸੇ ਵੀਰ ਨੇ ਵੀ ਲਾਉਣਾ ਹੋਵੇ। ਬਾਕੀ ਜੇ ਮਾਲਕ ਨੂੰ ਉਹ ਮੁੱਲ ਪਸੰਦ ਆਉਂਦਾ ਹੈ, ਉਸਦੇ ਪੜਤੇ ਦੇ ਵਿੱਚ ਹੈਗਾ ਦੋਸਤੋ, ਅਤੇ ਉਹ ਤੁਹਾਡੇ ਨਾਲ ਮਤਲਬ ਕਿ ਜ਼ਰੂਰ ਮੁੱਲ ਤੈਅ ਕਰਕੇ ਜਿਹੜਾ ਖਰੀਦ ਹੋ ਜਾਏਗੀ। ਬਾਕੀ ਕਿਸਾਨ ਵੀਰੋ ਚੰਗਾ ਥਣ ਹੈਗਾ, ਹਵਾਨਾ ਤੁਸੀਂ ਵੀਡੀਓ ਦੇ ਵਿੱਚ ਖੁਦ ਚੈੱਕ ਕਰ ਸਕਦੇ ਹੋ, ਹਵਾਨਾ ਵੀ ਬਿਲਕੁਲ ਬੇਦਾਗ, ਹਵਾਨਾ ਬਿਲਕੁਲ ਸਾਫ਼ ਹਵਾਨਾ ਹੈਗਾ। ਸਤਾਰਾਂ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਦੋਸਤੋ ਇਸ ਵੈੜ ਦੀ ਆ ਜਿਹੜੀ ਮਿਲਕ ਦੀ ਹੈਗੀ ਆ ਥੱਲੇ, ਕੋਈ ਵੀਰ ਆਪਦੀ ਚੁਆਈ ਕਰਨਾ ਚਾਹਵੇ ਦੋ ਡੰਗ ਦੀ ਬਿਲਕੁਲ ਆਪਦੀ ਤਸੱਲੀ ਬਖਸ਼ ਚੁਆਈ ਕਰ ਸਕਦਾ ਹੈ। ਬੰਨ ਲਈਏ ਜੀ।
ਠੀਕ ਆ ਗੁਰਵਿੰਦਰ ਵੀਰ ਜੀ, ਆ ਤੀਜੇ ਨੰਬਰ ਵਾਲੀ ਜਿਹੜੀ ਵਹਿੜ ਆ ਗਈ ਆ, ਇਹ ਤਕਰੀਬਨ ਐਚ ਐਫ ਦੇ ਵਿੱਚ ਵਹਿੜਾਂ ਆ ਜਾਂਦੀਆਂ ਨਾ ਜੀ,
ਹਾਂਜੀ ਹਾਂਜੀ, ਅੱਛਾ ਵੀ ਥੋੜੀ ਕ੍ਰਾਸ ਆ, ਦੋਗਲੇ ਪਣ ਚ ਆ ਥੋੜੀ।
ਦੋਗਲੇ ਪੰਚ ਕ੍ਰੋਸ ਆ।
ਹਾਂਜੀ ਹਾਂ।
ਬਾਕੀ ਅੱਗੇ ਕਿਤੇ ਨਾ ਕਿਤੇ ਜੇ ਗਰਮੀ 'ਚ ਗੱਲ ਕਰੀਏ, ਲੈ ਕੇ ਜਾਣ ਦਾ ਫਾਇਦਾ ਵੀ ਹੈ ਇਹਨਾਂ ਨੂੰ, ਕਿਉਂਕਿ ਜ਼ਿਆਦਾ ਗਰਮੀ ਹੈ ਨਾ ਮਹਿਸੂਸ ਨਹੀਂ ਕਰਦੀਆਂ ਵੀ ਹਨਾ।
ਹਾਂਜੀ ਹਾਂਜੀ, ਲੈ ਕੇ ਜਾਂਦਾ, ਇਹ ਗਰਮੀ ਨਹੀਂ ਬਣਾਉਣੀ ਇਹਨੇ, ਬਹੁਤ ਘੱਟ ਗਰਮੀ ਮਹਿਸੂਸ ਕਰਦੀ।
ਠੀਕ ਆ, ਤੇ ਦੁੱਧ ਤੇ ਕੋਈ ਅਸਰ ਵੀ ਨਹੀਂ ਪੈਂਦਾ ਆਉਣ ਵਾਲੇ ਸਮੇਂ 'ਚ, ਘਟਦੀਆਂ ਵੀ ਨਹੀਂ।
ਹਾਂਜੀ ਹਾਂਜੀ।
ਠੀਕ ਆ, ਤੇ ਵੀਰ ਜੀ ਇਹ ਕਿੰਨਵਾਂ ਸੂਆ ਸੂਈ ਹੈਗੀ ਆ?
ਇਹ ਦੂਜੇ ਸੂਏ ਸੂਈ ਆ, ਕੱਲ ਦੀ ਸੂਈ ਹੋਈ ਆ, ਮਗਰ ਵੱਛੀ ਇਹਦੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ
ਇਸ ਮਗਰ ਵੀ ਵੱਛੀ ਆ ਗਈ।
ਹਾਂਜੀ।
ਠੀਕ ਆ ਜੀ, ਕੱਲ੍ਹ ਦੀ ਸੂਈ ਆ, ਤਾਜ਼ੀ ਹੈ ਬੌਲੇ ਦੇ ਵਿੱਚ ਹੈ ਨਾ ਜੀ।
ਹਾਂ, ਇਹ ਤਾਂ ਬੋਲੇ ਵਿੱਚ ਹੀ ਆ।
ਠੀਕ ਆ, ਤੇ ਵੀਰ ਜੀ ਜਿਹੜਾ ਬੌਲਾ ਚੁਆਈ ਕੀਤੀ ਹੈ, ਬੌਲਾ ਕਿੰਨਾ ਹੈ ਵੀਰ ਜੀ ਇੱਕ ਡੰਗ ਦਾ?
ਇਹਦੇ ਇਸ ਟਾਈਮ ਹੋਵੇਗਾ ਤੇਰਾਂ ਲੀਟਰ ਹੈਗਾ ਜੀ ਬੋਲਾ।
ਤੇਰਾਂ ਲੀਟਰ ਦਾ ਦੋ ਡੰਗ ਦਾ।
ਹਾਂਜੀ, ਥੋੜੀ ਹਾਂ ਥੋੜੀ ਫਿਰ ਵਿੱਚ ਛੱਡ ਵੀ ਦੇਈਦੀ ਆ ਵੀ ਖਾਲੀ ਜ਼ਿਆਦਾ ਨਹੀਂ ਕਰੀਦਾ।
ਹਾਂਜੀ ਹਾਂਜੀ, ਬਿਲਕੁਲ ਖਾਲੀ ਵੀ ਨਹੀਂ ਕੀਤੀ ਜਾਂਦੀ। ਹਾਂਜੀ, ਪਸ਼ੂ ਤਾਜ਼ਾ ਸੂਇਆ ਜੀ।
ਹਾਂਜੀ ਹਾਂਜੀ ਹਾਂ।
ਬਾਕੀ ਕਿਸਾਨ ਵੀਰੋ, ਅਡਰ ਦੀ ਜਿਹੜੀ ਕੁਆਲਿਟੀ ਹੈਗੀ ਆ ਉਹ ਤੁਸੀਂ ਖੁਦ ਨੋਟ ਕਰ ਸਕਦੇ ਹੋ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਚੰਗਾ ਸੋਹਣਾ ਅਡਰ ਹੈਗਾ। ਵੀਰ ਜੀ ਦੁੱਧ ਕਿੰਨਾ ਮਿਲਕ ਕਰ ਦੂਗੀ ਵੀਰ ਜੀ?
ਇਹ ਵੀਹ ਲੀਟਰ ਲਗਾਊਗੀ।
ਵੀਹ ਲੀਟਰ।
ਹਾਂਜੀ
ਠੀਕ ਆ ਜੀ। ਸੋ ਕਿਸਾਨ ਵੀਰੋ, ਜਿਹੜੀ ਵੀਹ ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਦੀ ਰਹੇਗੀ। ਦੂਜਾ ਸੂਆ ਦੱਸਿਆ ਨਾ ਜੀ ਸੂਈ ਆ ਜਿਹੜਾ ਦੋਸਤੋ, ਸੈਕਿੰਡ ਲੋਕੇਸ਼ਨ ਦੇ ਵਿੱਚ ਇਹ ਸੂਈ ਹੈਗੀ ਆ।
ਹਾਂਜੀ ਹਾਂਜੀ, ਦੂਜਾ ਸੂਆ ਸੂਈ।
ਬਾਕੀ ਬਿਲਕੁਲ ਚੰਗਾ ਨਿਖੜਵਾਂ ਥਣ ਹੈਗਾ, ਤੁਸੀਂ ਵੇਖ ਸਕਦੇ ਹੋ। ਚਾਰ ਥਣ ਦੋਸਤੋ, ਚਾਰੇ ਥਣ ਬਿਲਕੁਲ ਨਿਖੜਵੇਂ ਹਨ ਤੇ ਵੀਹ ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਰਹੇਗੀ। ਬਾਕੀ ਚੰਗੀ ਵਹਿੜ ਹੈਗੀ ਆ, ਕੱਦ ਕਾਠ ਵੀ ਸੋਹਣਾ ਜਿੱਡਾ ਕੁ ਹੈਗਾ, ਬਾਹਲੀ ਵੱਡੇ ਕੱਦ ਦੀ ਵੀ ਨਹੀਂ ਹੈਗੀ, ਬਾਹਲੀ ਛੋਟੇ ਨਹੀਂ, ਵਧੀਆ ਦਰਮਿਆਨੇ ਮੀਡੀਅਮ ਕੱਦ ਦੇ ਵਿੱਚ ਦੋਸਤੋ ਇਹ ਵਹਿੜ ਹੈਗੀ ਆ। ਬਾਕੀ ਚੰਗੀ ਇਹ ਬਰੀਡ ਦੇ ਵਿੱਚ ਹੈਗੀ, ਥੋੜ੍ਹਾ ਮਿਕਸ ਵਿੱਚ ਹੈਗੀ, ਐਚ ਐਫ ਦੀ ਆਪਾਂ ਕ੍ਰੋਸਿੰਗ ਕਹਿ ਸਕਦੇ ਹਾਂ। ਜਿਹੜਾ ਮਗਰ ਕਾਫ ਹੈਗਾ ਦੋਸਤੋ, ਉਹ ਜਿਹੜੀ ਆ ਫੀਮੇਲ ਹੈਗੀ ਆ। ਸੋ ਗੁਰਵਿੰਦਰ ਵੀਰ ਜੀ, ਇਸ ਦਾ ਜਿਹੜਾ ਮੁੱਲ ਕੀ ਕਰਦੇ ਪਏ ਆ?
ਇਹਦਾ ਵੀ ਪੰਜਾਹ ਹਜ਼ਾਰ ਰੁਪਈਆ ਮੰਗਦੇ ਆ।
ਇਸ ਦੀ ਪੰਜਾਹ ਹਜ਼ਾਰ ਡਿਮਾਂਡ ਹੈਗੀ ਆ।
ਹਾਂਜੀ ਹਾਂਜੀ, ਮਾਨ ਹਾਂ ਮਾਨ ਤਾਨ ਕਰਾਂਗੇ ਜ਼ਰੂਰ ਵੀਰ ਜਿਹੜਾ ਆਵੇ।
ਠੀਕ ਆ ਜੀ, ਇਹਦੇ ਵਿੱਚ ਵੀ ਹੋ ਜਾਏਗਾ ਜੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਨਾ। ਠੀਕ ਆ। ਸੋ ਕਿਸਾਨ ਵੀਰੋ, ਇਹ ਸੀਗੀਆਂ ਤਿੰਨ ਵਹਿੜਾਂ, ਇਹਨਾਂ ਦੇ ਵਿੱਚੋਂ ਮਾਨਤਾਨ ਵੀ ਤੁਹਾਡਾ ਫੁੱਲ ਹੋਵੇਗਾ। ਜਿਹੜਾ ਵੀਰ ਜਿਸ ਵੀਰ ਨੂੰ ਜਿੱਦਾਂ ਦੀ ਵਹਿੜ ਪਸੰਦ ਆਉਂਦੀ ਆ, ਉਹ ਆਪਾਂ ਵੀਰ ਉਹਨਾਂ ਤੁਸੀਂ ਆਪਦੀ ਗੱਲਬਾਤ ਕਰ ਸਕਦੇ ਹੋ। ਜਿਹੜੇ ਕੰਟੈਕਟ ਨੰਬਰ ਨੇ ਵੀਰ ਉਹਨਾਂ ਨੇ ਆਪਣੇ ਮੋਬਾਇਲ ਨੰਬਰ ਦਿੱਤੇ ਹਨ, ਉਹਨਾਂ 'ਤੇ ਤੁਸੀਂ ਜਿਹੜਾ ਗੱਲਬਾਤ ਕਰਕੇ ਜਿਹੜਾ ਵੀਰ ਉਹਨਾਂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਅਤੇ ਜਿਹੜਾ ਵੀ ਜਿਹੜਾ ਵੀ ਐਨੀਮਲ ਜਿਹੜੇ ਭਾਅ ਦਾ ਵੀ ਤੁਹਾਨੂੰ ਜਿੱਦਾਂ ਦਾ ਵੀ ਤੁਹਾਨੂੰ ਸੂਟ ਸੂਟੇਬਲ ਲੱਗਦਾ, ਤੁਸੀਂ ਉਹ ਵੀਰ ਉਹਨਾਂ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਗੁਰਵਿੰਦਰ ਵੀਰ ਜੀ, ਇਹਨੂੰ ਖੋਲ੍ਹ ਕੇ ਵੀ ਇਹਨੂੰ ਤੋਰ ਲਈਏ। ਬਾਕੀ ਮੇਰੇ ਵੀਰ ਕਿਸੇ ਨੇ ਵੀ ਕਿਸਾਨ ਵੀਰੋ ਕਿਸੇ ਨੇ ਦੂਰੋਂ ਨੇੜਿਓਂ ਚੱਲ ਕੇ ਆਉਣਾ, ਤਸੱਲੀ ਤੁਸੀਂ ਖੁਦ ਆਪ ਨੇ ਕਰਨੀ ਹੈਗੀ ਆ। ਸਾਡਾ ਕੰਮ ਇਕੱਲਾ ਜਿਹੜਾ ਵੀਡੀਓ ਬਣਾਉਣ ਦਾ ਹੈਗਾ, ਮਾਲਕ ਖੁਦ ਇਹੋ ਚਾਹੁੰਦੇ ਹਨ ਵੀ ਜਿਹੜੀ ਕੋਈ ਵੀਰ ਖਰੀਦਣ ਆਵੇ ਆਪਣੀ ਤਸੱਲੀ, ਜਿਹੜੀ ਮੌਕੇ ਦੀ ਤਸੱਲੀ ਆ ਉਹਨਾਂ ਦੇ ਘਰ ਉਹਨਾਂ ਦੇ ਕਿੱਲੇ 'ਤੇ ਤੁਸੀਂ ਖੁਦ ਤਸੱਲੀ ਆਪ ਨੇ ਜ਼ਰੂਰ ਖੁਦ ਕਰਨੀ ਹੈਗੀ ਆ। ਪਾਸ ਕਰਕੇ ਚੈੱਕ ਕਰਕੇ ਪਸ਼ੂ ਤੁਸੀਂ ਲੈ ਕੇ ਜਾਣਾ ਤੁਹਾਡਾ ਵੀ ਫਰਜ਼ ਬਣਦਾ, ਅੱਗੋਂ ਮਾਲਕ ਦਾ ਦੇਣਾ ਵੀ ਜਿਹੜਾ ਫਰਜ਼ ਹੈਗਾ ਵੀ ਦੱਸਣਾ ਵੀ ਹੈਗਾ ਵੀ ਆਪਣੀ ਤਸੱਲੀ ਤੁਸੀਂ ਖੁਦ ਨੇ ਆਪ ਕਰਨੀ ਹੈਗੀ ਆ।
ਬਾਕੀ ਚੰਗੇ ਸੋਹਣੇ ਆਰਡਰ ਵਾਲੀ, ਚੰਗੇ ਸੋਹਣੇ ਲੇਵੇ ਵਾਲੀ ਦੋਸਤੋ ਇਹ ਜਿਹੜੀ ਵੈੜ ਹੈਗੀ ਆ, ਤਕਰੀਬਨ ਵੀਹ ਲੀਟਰ ਦੀ ਮਿਲਕ ਕਪੈਸਿਟੀ ਇਸ ਥੱਲੇ ਜਿਹੜੀ ਆ ਇਸ ਵ- ਸੂਬੇ ਦੇ ਵਿੱਚ ਰਹੇਗੀ। ਬਾਕੀ ਵੀਰ ਹੋਣਾ ਦੇ ਕੋਲ ਤਕਰੀਬਨ ਦੋਸਤੋ ਜਰਸੀ ਵੈੜਾਂ, ਐਚ ਐਫ ਵੈੜਾਂ ਤਕਰੀਬਨ ਹਰ ਸਮੇਂ ਆਉਂਦੀਆਂ ਰਹਿੰਦੀਆਂ ਹਨ। ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਹਨ, ਜਿਸ ਵੀਰ ਨੇ ਵੀ ਕਿਸੇ ਟਾਈਮ ਵੀ ਖਰੀਦਣੀਆਂ ਹੋਣ, ਉਹ ਬਾਈ ਹੋਰਾਂ ਦੇ ਨੰਬਰਾਂ 'ਤੇ ਸੰਪਰਕ ਕਰਕੇ ਕਿਸੇ ਟਾਈਮ ਦੋਸਤੋ ਇਹ ਵੈੜਾਂ ਖਰੀਦ ਸਕਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਦੋਸਤੋ ਹਰ ਤਰ੍ਹਾਂ ਦਾ ਪਸ਼ੂ ਇੱਥੇ ਆਉਂਦਾ ਰਹਿੰਦਾ ਹੈ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।